ਮਾਮਲਾ ਇਹਦੇ ਵਿੱਚ ਇਹ ਹੈ ਵੀ ਜਿਹੜਾ ਬਲਜੀਤ ਸਿੰਘ ਫੌਜੀ ਹੈ, ਜੰਡਾਲੀ ਕਲਾਂ ਤੋਂ, ਜੰਡਾਲੀ ਕਲਾਂ ਦਾ ਵਾਸੀ ਹੈ। ਇਸ ਤੋਂ ਪਹਿਲਾਂ ਇਹਦੀ ਵਾਈਫ ਦੇ ਨਾਲ ਥੋੜਾ ਮੋਟਾ ਰੌਲਾ ਸੀ ਕਾਫੀ ਟਾਈਮ ਤੋਂ। ਉਸ ਤੋਂ ਬਾਅਦ ਜਿਹੜੀਆਂ ਕੰਪਲੇਂਟ ਸੀ, ਇਹਨੇ ਆਪਣੇ ਵਾਈਫ ਦੇ ਪ੍ਰਤੀ ਸਦਰ ਅਹਿਮਦਗੜ੍ਹ ਦੇ ਵਿੱਚ ਦਿੱਤੀਆਂ। ਸਦਰ ਅਹਿਮਦਗੜ੍ਹ ਦੀ ਪੁਲਿਸ ਨੇ ਉਹਦੀ ਵਾਈਫ ਦੇ ਇੰਟਾਂਸ ਤੇ ਆਪਣੇ ਥਾਣੇ ਦੇ ਵਿੱਚ ਸੱਦਿਆ ਸਭ ਤੋਂ ਪਹਿਲਾਂ, ਜਦੋਂ ਦੋ ਹਜ਼ਾਰ ਵੀਹ ਦੀ ਗੱਲ ਹੈ। ਉਸ ਤੋਂ ਬਾਅਦ ਉਹਨਾਂ ਨੇ ਦੋ ਨਜਾਇਜ਼ ਦੇ ਜਿਹੜੇ ਫੌਜੀ ਦੇ ਉੱਪਰ ਝੂਠੇ ਪਰਚੇ ਦਰਜ ਕੀਤੇ ਬਲਜੀਤ ਸਿੰਘ ਦੇ ਉੱਪਰ। ਇੱਕ ਇੱਕ ਸੌ ਨੱਬੇ ਨੰਬਰ ਐਫ ਆਈ ਆਰ ਸੀ, ਇੱਕ ਦੋ ਸੌ ਇੱਕ।
ਮੈਂ ਬਲਜੀਤ ਸਿੰਘ, ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਲਾਲ ਸਿੰਘ ਤੇ ਪੰਜ ਅਨਨੋਨ ਵਿਅਕਤੀ ਜਿਹੜੇ ਨੇ, ਉਹਨਾਂ ਵੱਲੋਂ ਜਿਹੜੀ ਪੁਲਿਸ ਪਾਰਟੀ ਹੈ ਉਹਦੇ ਨਾਲ ਹੱਥੋਂ-ਪਾਈ ਕਰਨ ਦਾ ਜਿਹੜਾ ਆਰੋਪ ਹੈ, ਨੂੰ ਅਟੈਕ ਕਰਨ ਦਾ ਸ਼ਾਰਪ ਵੈਪਨ ਦੇ ਨਾਲ ਤੇ ਪਲੱਸ ਜਿਹੜੀ ਇੱਕ ਲੇਡੀ ਕਾਂਸਟੇਬਲ ਦੀ ਮੋਡੈਸਟੀ ਉਹਨੂੰ ਆਊਟਰੇਜ ਕਰਨ ਦੇ, ਇਹਦੇ ਰਿਗਾਰਡਿੰਗ ਜਿਹੜੇ ਨੇ ਫਰੇਮ ਚਾਰਜੇਸ ਜਿਹੜੇ ਨੇ ਉਹ ਐਫ ਆਈ ਆਰ ਦੇ ਵਿੱਚ ਲਾਏ ਗਏ ਨੇ।
ਮੇਰਾ ਨਾਮ ਐਡਵੋਕੇਟ ਗੁਰਪਿਆਰ ਸਿੰਘ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਤੁਹਾਡੇ ਵੱਲੋਂ, ਕਿਸ ਪਰਪਸ ਦੇ ਲਈ?
ਇਹ ਇੱਕ ਬਲਜੀਤ ਸਿੰਘ ਸਨ of Lal Singh Jandali Kalan ਤੋਂ ਫੌਜੀ ਹੈ ਤੇ ਪੁਲਿਸ ਨੇ ਜਿਹੜੀ ਮਲੇਰਕੋਟਲੇ ਦੀ ਪੁਲਿਸ ਨੇ ਤੀਜਾ ਜਿਹੜਾ ਪਰਚਾ ਝੂਠਾ ਇਲੀਗਲ ਐਕਟੀਵਿਟੀਜ਼ ਕਰਕੇ, ਜਿਹੜੇ ਪੁਲਿਸ ਦੀ ਅੱਜ ਕੱਲ੍ਹ ਗੁੰਡਾਗਰਦੀ ਵੱਧ ਵੱਧ ਰਹੀਆਂ ਨੇ, ਉਹਦੇ ਰਿਲੇਟਡ ਜਿਹੜਾ ਇਹ ਪਰਚਾ ਕੱਟਿਆ, ਉਹਦੇ ਬਾਰੇ ਆਪਾਂ ਕਾਨਫਰੰਸ ਰੱਖੀ ਹੈ ਵੀ ਪੁਲਿਸ ਦੀ ਜਿਹੜੀ ਗੁੰਡਾਗਰਦੀ ਕਿਵੇਂ ਜਿਹੜੀ ਹੈਗੀ ਹੈ, ਨਜਾਇਜ਼ ਲੋਕਾਂ ਨੂੰ ਜਿਹੜੇ ਤੰਗ ਕਰਦੇ ਨੇ ਇਹ, ਤੇ ਉਹਦੇ ਰਿਲੇਟਡ ਹੀ ਆਪਣੀ ਜਿਹੜੀ ਇਹ ਅੱਜ ਕਾਨਫਰੰਸ ਰੱਖੀ ਹੈ, ਜੋ ਪਰਚਾ ਹੁਣ ਇਹਨਾਂ ਨੇ ਲੇਟੈਸਟ ਕੀਤਾ ਹੈ।
ਕੀ ਮਾਮਲਾ ਹੋ ਗਿਆ?
ਮਾਮਲਾ ਇਹਦੇ ਵਿੱਚ ਇਹ ਹੈ ਵੀ ਜਿਹੜਾ ਬਲਜੀਤ ਸਿੰਘ ਫੌਜੀ ਹੈ, ਜੰਡਾਲੀ ਕਲਾਂ ਤੋਂ, ਜੰਡਾਲੀ ਕਲਾਂ ਦਾ ਵਾਸੀ ਹੈ। ਇਸ ਤੋਂ ਪਹਿਲਾਂ ਇਹਦੀ ਵਾਈਫ ਦੇ ਨਾਲ ਥੋੜਾ ਮੋਟਾ ਰੌਲਾ ਸੀ ਕਾਫੀ ਟਾਈਮ ਤੋਂ। ਉਸ ਤੋਂ ਬਾਅਦ ਜਿਹੜੀਆਂ ਕੰਪਲੇਂਟ ਸੀ, ਇਹਨੇ ਆਪਣੇ ਵਾਈਫ ਦੇ ਪ੍ਰਤੀ ਸਦਰ ਅਹਿਮਦਗੜ੍ਹ ਦੇ ਵਿੱਚ ਦਿੱਤੀਆਂ। ਸਦਰ ਅਹਿਮਦਗੜ੍ਹ ਦੀ ਪੁਲਿਸ ਨੇ ਉਹਦੀ ਵਾਈਫ ਦੇ ਇੰਟਾਂਸ ਤੇ ਆਪਣੇ ਥਾਣੇ ਦੇ ਵਿੱਚ ਸੱਦਿਆ ਸਭ ਤੋਂ ਪਹਿਲਾਂ, ਜਦੋਂ ਦੋ ਹਜ਼ਾਰ ਵੀਹ ਦੀ ਗੱਲ ਹੈ। ਉਸ ਤੋਂ ਬਾਅਦ ਉਹਨਾਂ ਨੇ ਦੋ ਨਜਾਇਜ਼ ਦੇ ਜਿਹੜੇ ਫੌਜੀ ਦੇ ਉੱਪਰ ਝੂਠੇ ਪਰਚੇ ਦਰਜ ਕੀਤੇ ਬਲਜੀਤ ਸਿੰਘ ਦੇ ਉੱਪਰ। ਇੱਕ ਇੱਕ ਸੌ ਨੱਬੇ ਨੰਬਰ ਐਫ ਆਈ ਆਰ ਸੀ, ਇੱਕ ਦੋ ਸੌ ਇੱਕ, ਜੋ ਹਲੇ ਅੰਡਰ ਟ੍ਰਾਇਲ ਮਲੇਰਕੋਟਲਾ ਦੇ ਵਿਖੇ ਚੱਲ ਰਹੇ ਨੇ। ਉਸ ਤੋਂ ਬਾਅਦ ਬਲਜੀਤ ਸਿੰਘ ਨੇ ਨੈਸ਼ਨਲ ਕਮਿਸ਼ਨ ਸ਼ਡਿਊਲ ਕਾਸਟ ਦੇ ਵਿੱਚ ਇੱਕ ਕੰਪਲੇਂਟ ਜਿਹੜੀ ਹੈਗੀ ਸੀ ਵੀ ਝੂਠੇ ਪਰਚੇ ਪਾਏ ਨੇ ਮੇਰੇ ਉੱਪਰ, ਉਹ ਮੈਂ ਤੁਹਾਨੂੰ ਦਿਖਾ ਚਾਹੁੰਦਾ। ਇਹ ਕੰਪਲੇਂਟ ਜਿਹੜਾ ਇੱਕ ਦਿੱਤੀ ਸੀ ਤੇ ਇੱਕ ਇਹਦਾ ਜਿਹੜਾ ਆਰਡਰ ਹੈ ਨੈਸ਼ਨਲ ਕਮਿਸ਼ਨ ਦੇ ਦੁਆਰਾ ਬਲਜੀਤ ਸਿੰਘ ਦੇ ਇੱਕ ਹੱਕ ਦੇ ਵਿੱਚ ਆਇਆ ਸੀ। ਇਹਦੇ ਵਿੱਚ ਬਿਲਕੁਲ ਇੱਕ ਕਮਿਸ਼ਨ ਨੇ ਬਿਲਕੁਲ ਕਲੀਅਰ ਜ਼ਿਕਰ ਕੀਤਾ ਸੀ ਵੀ ਜੋ ਬਲਜੀਤ ਸਿੰਘ ਹੈ, ਉਹ ਸ਼ਡਿਊਲ ਕਾਸਟ ਦੇ ਨਾਲ ਜਿਹੜੀ ਹੈਗੀ ਹੈ ਕਾਸਟ ਨਾਲ ਰਿਲੇਟਡ ਕਰਦਾ ਹੈ ਤੇ ਬਹੁਤ ਦੀਆਂ ਉਹਦੀਆਂ ਕਰੂਐਲਟੀਜ਼ ਜਿਹੜੀਆਂ ਉਹਦੇ ਉੱਪਰ ਹੋਈਆਂ ਨੇ, ਅਤਿਆਚਾਰ ਉਹਦੇ ਉੱਪਰ ਫੌਜੀ ਦੇ ਉੱਪਰ ਹੋਇਆ ਹੈ। ਤੇ ਮਲੇਰਕੋਟਲੇ ਦੀ ਪੁਲਿਸ, ਖਾਸ ਕਰਕੇ ਪੀਐਸ ਸਦਰ ਅਹਿਮਦਗੜ੍ਹ ਦੇ ਵਿੱਚ ਜੋ ਮਲੇਰਕੋਟਲਾ ਵੱਲੋਂ ਦੋ ਫਾਲਸ ਐਫ I R register ਹੋਈਆਂ ਸੀ, ਉਹ ਬਿਲਕੁਲ ਐਵੀਡੈਂਸ ਦੇ ਬੇਸ ਤੇ ਪਾਇਆ ਗਿਆ ਸੀ ਕਮਿਸ਼ਨ ਵੱਲੋਂ ਵੀ ਇਹ ਪਰਚਾ ਝੂਠਾ ਹੈ ਤੇ ਬਲਜੀਤ ਸਿੰਘ ਇਹਦੇ ਵਿੱਚ ਫਾਲਸਲੀ ਜਿਹੜਾ ਹੈਗਾ ਇੰਪਲੀਕੇਟਡ ਕੀਤਾ ਗਿਆ ਸੀ। ਤੇ ਕਮਿਸ਼ਨ ਨੇ ਇਹ ਵੀ ਗੱਲ ਕਹੀ ਸੀ ਐਸਪੀ ਮਲੇਰਕੋਟਲਾ ਨੂੰ ਵੀ ਜਿਹੜੇ ਪੁਲਿਸ ਵਾਲਿਆਂ ਨੇ ਪਰਚਾ ਝੂਠਾ ਕੱਟਿਆ ਤਾਂ ਉਹਨਾਂ ਦੇ ਖਿਲਾਫ ਐਫ ਆਈ ਆਰ ਰਜਿਸਟਰ ਕਰਕੇ ਮੈਨੂੰ ਮਹੀਨੇ ਦੇ ਵਿੱਚ ਰਿਪੋਰਟ ਦਿੱਤੀ ਜਾਵੇ। ਤੇ ਜਿਹੜਾ ਇਹ ਲੈਟਰ ਸੀ, ਇਹਦੇ ਉੱਪਰ ਐਸਐਸਪੀ ਨੇ ਕੋਈ ਵੀ, ਮਲੇਰਕੋਟਲਾ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਬਲਜੀਤ ਸਿੰਘ ਨੇ ਇੱਕ ਹੋਰ ਜਿਹੜੀ ਹੈਗੀ ਸੀ ਕੰਪਲੇਂਟ ਨੈਸ਼ਨਲ ਕਮਿਸ਼ਨ ਨੂੰ ਦਿੱਤੀ ਵੀ ਮੈਨੂੰ ਮੇਰੀ ਜਾਨ ਦਾ ਖਤਰਾ ਹੈ ਪੰਜਾਬ ਪੁਲਿਸ ਦੇ ਵੱਲੋਂ, ਖਾਸ ਕਰਕੇ ਮਲੇਰਕੋਟਲਾ ਪੁਲਿਸ ਦੇ ਵੱਲੋਂ। ਇਹਦੇ ਵਿੱਚ ਕਮਿਸ਼ਨ ਨੇ ਜਿਹੜਾ ਹੈਗਾ ਸੀ ਡੀਜੀਪੀ ਨੂੰ ਹੁਕਮ ਦਿੱਤਾ ਸੀ ਵੀ ਤੁਸੀਂ ਜਿਹੜੀ ਇਹਦੀ ਸ਼ਿਕਾਇਤ ਹੈ ਉਹਨੂੰ ਮੱਦੇਨਜ਼ਰ ਦੇਖ ਕੇ ਵੀ ਜੋ ਵੀ ਇਹਦਾ ਹਿੱਲਾ ਹੁੰਦਾ ਹੈ ਇਹਨੂੰ ਹੱਲ ਕੱਢੋ ਤੁਸੀਂ ਤੇ ਜੋ ਵੀ ਇਹਦੇ ਉੱਤੇ ਅਟੈਕ ਪੁਲਿਸ ਕਰ ਰਹੀ ਹੈ ਉਹਨੂੰ ਰੋਕਿਆ ਜਾਵੇ। ਹੁਣ ਆਪਾਂ ਜਿਹੜਾ ਮੇਨ ਮੁੱਦੇ ਦੇ ਉੱਤੇ ਆਉਣੇ ਆ, ਜਿਹੜਾ ਹੁਣ ਇਹਨਾਂ ਨੇ ਇੱਕ ਹੋਰ ਜਿਹੜਾ ਤੀਜਾ ਪਰਚਾ ਫੌਜੀ ਦੇ ਉੱਪਰ ਲੇਟੈਸਟ ਜਿਹੜਾ ਦਰਜ ਕੀਤਾ ਹੈ, ਪਰਚਾ ਨੰਬਰ ਹੈਗਾ ਪਚਾਸੀ, ਐਫ ਆਈ ਆਰ ਦੀ ਜਿਹੜੀ ਡੇਟ ਹੈਗੀ ਅਠਾਈ ਛੇ ਪੱਚੀ, ਉਸ ਨੂੰ ਮੈਂ ਦਿਖਾ ਦੇ ਦਿੰਦਾ। ਇਹ ਪੀਐਸ ਸਦਰ ਅਹਿਮਦਗੜ੍ਹ ਦੇ ਵਿੱਚ ਹੋਈ ਹੈ। ਇਹਦੇ ਵਿੱਚ ਬੜੇ ਹੀ ਸੰਗੀਨ ਜਿਹੜੇ ਅਪਰਾਧ ਲਾਏ ਨੇ, ਇੱਕ ਸੌ ਨੌਂ ਅਟੈਂਪਟ ਟੂ ਮਰਡਰ, ਜੋ ਪਹਿਲਾਂ ਆਈਪੀਸੀ ਦੇ ਵਿੱਚ ਤਿੰਨ ਸੌ ਸੱਤ ਹੁੰਦਾ ਸੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਚੁਹੱਤਰ ਤੇ ਛਿਹੱਤਰ, ਚੁਹੱਤਰ ਛਿਹੱਤਰ ਦੇ ਵਿੱਚ ਜੇ ਕਿਵੇਂ ਕਿਸੇ ਲੜਕੀ ਦੀ ਆਪਾਂ ਅਪਮਾਨਤਾ ਕਰਦੇ ਹਾਂ, ਉਹਦੀ ਇੱਜ਼ਤ ਨੂੰ ਹੱਥ ਪਾਉਂਦੇ ਹਾਂ, ਉਹਦਾ ਵੀ ਇਹਦੇ ਵਿੱਚ ਇਲਜ਼ਾਮ ਬਲਜੀਤ ਸਿੰਘ ਫੌਜੀ ਦੇ ਉੱਪਰ ਇਹਨਾਂ ਨੇ ਸਦਰ ਅਹਿਮਦਗੜ੍ਹ ਪੁਲਿਸ ਨੇ ਮੜਿਆ। ਇੱਕ ਸੌ ਬੱਤੀ, ਦੋ ਸੌ ਇੱਕੀ, ਇੱਕ ਸੌ ਇੱਕੀ ਇੱਕ, ਤਿੰਨ ਸੌ ਇਕਵੰਜਾ ਤਿੰਨ, ਇੱਕ ਸੌ ਨੱਬੇ ਤਿੰਨ, ਇੱਕ ਸੌ ਨੱਬੇ ਵੀ ਪੁਲਿਸ ਦੇ ਕੰਮ ਦੇ ਵਿੱਚ ਵਾਧਾ, ਬੀਐਨਐਸ ਦੇ ਵਿੱਚ ਜਿਹੜਾ ਇਹ ਪਰਚਾ ਇਹਨਾਂ ਨੇ ਰਜਿਸਟਰ ਕੀਤਾ ਗਿਆ। ਹੁਣ ਮੇਨ ਜਿਹੜੀ ਚੀਜ਼ ਆਪਾਂ ਕਹਿੰਦੇ ਆ ਵੀ ਪੁਲਿਸ ਨੇ ਆਪਦੀ ਗੁੰਡਾਗਰਦੀ ਜਿਹੜੀ ਹੈਗੀ ਹੈ ਦਿਨੋਂ ਦਿਨ ਜਿਹੜੀ ਵੱਧਦੀ ਆ ਰਹੀ ਹੈ, ਕਿਵੇਂ ਵਰਤੀ। ਹੁਣ ਤੁਹਾਨੂੰ ਮੈਂ ਥੋੜ੍ਹਾ ਜਿਹਾ ਐਫ ਆਈ ਆਰ ਦੇ ਜਿਹੜੇ ਫੈਕਟਸ ਨੇ ਉਹਨੂੰ ਆਪਾਂ ਡਿਸਕ੍ਰਾਈਬ ਕਰਦੇ ਹਾਂ। ਅਹ ਇਹਨਾਂ ਨੇ ਐਫ I R ਵਿੱਚ ਲਿਖਿਆ, ਡਰਾਈਵਰ ਐਸਸੀ ਨਵਨੀਤ ਸਿੰਘ ਬਿਆਲੀ ਪੈਂਹਠ ਸਮੇਤ ਲੈਪਟਾਪ, ਪ੍ਰਿੰਟਰ ਵਗੈਰਾ ਹਮਰਾਹ ਲੈਕਰ ਥਾਣਾ ਹਜਾ ਦੀ ਹਦੂਦ ਅੰਦਰ ਪੈਂਦੇ ਰੇਲਵੇ ਸਟੇਸ਼ਨ ਪਰ ਕਾਰਡਨ ਐਂਡ ਸਰਚ ਆਪਰੇਸ਼ਨ ਕਰਨ ਸੰਬੰਧੀ ਰੋਹੜੀ ਦਾ ਰਵਾਨਾ ਹੋਇਆ ਸੀ ਤਾਂ ਮਾਨ ਐਸਐਚਓ ਸਮੇਤ ਪੁਲਿਸ ਪਾਰਟੀ ਦੇ ਪਿੰਡ ਜੰਡਾਲੀ ਕਲਾਂ ਤੋਂ ਥੋੜਾ ਪਿੱਛੇ ਪੁੱਜਾ ਤਾਂ ਵਕਤ ਕਰੀਬ ਗਿਆਰਾਂ ਏ ਗਿਆਰਾਂ ਵੀਹ ਏ ਐਮ ਦਾ ਹੋਵੇਗਾ, ਤਾਂ ਰਸਤੇ ਵਿੱਚ ਸੜਕ ਕਿਨਾਰੇ ਇੱਕ ਮੋਨੇ ਵਿਅਕਤੀ ਨੇ ਪੁਲਿਸ ਪਾਰਟੀ ਦੀ ਗੱਡੀ ਦੇ ਇੱਕ- ਇੱਕਦਮ ਆਕਰ ਪੁਲਿਸ ਪਾਰਟੀ ਦੀ ਗੱਡੀ ਨੂੰ ਰੋਕ ਲਿਆ ਤੇ ਫਿਰ ਪੁਲਿਸ ਪਾਰਟੀ ਨੂੰ ਉੱਚੀ ਉੱਚੀ ਗਾਲਾਂ ਗਲੋਚ ਕਰਨ ਲੱਗਾ ਤੇ ਕਹਿਣ ਲੱਗਾ ਕਿ ਤੁਸੀਂ ਅਜੇ ਤੱਕ ਮੇਰੀਆਂ ਦਿੱਤੀਆਂ ਦਰਖਾਸਤਾਂ ਸੰਬੰਧੀ ਬਣਦੀ ਕਾਰਵਾਈ ਕਿਉਂ ਅਮਲ ਵਿੱਚ ਨਹੀਂ ਲਿਆਂਦੀ? ਪਰ ਜਦੋਂ ਐਸਐਚਓ ਨੇ ਸਮੇਤ ਪੁਲਿਸ ਪਾਰਟੀ ਦੀ ਗੱਡੀ ਵਿੱਚੋਂ ਬਾਹਰ ਨਿਕਲ ਕਰ ਉਕਤ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਕਹਿੰਦੀ ਇਹ ਬੰਦਾ ਭੱਜ ਗਿਆ। ਤਾਂ ਫਿਰ ਇੱਕ ਨਰੰਗ ਸਿੰਘ ਮੁਲਾਜ਼ਮ ਹੈ, ਉਹਨੇ ਕਿਹਾ ਵੀ ਭਾਈ ਇਹ ਤੇ ਇਹ ਬਲਜੀਤ ਸਿੰਘ ਹੈ, ਵੀ ਇਹ ਜੰਡਾਲੀ ਕਲਾਂ ਰਹਿੰਦਾ, ਵੀ ਆਪਾਂ ਇਹਦੇ ਘਰੇ ਚੱਲੀਏ। ਹੁਣ ਮੇਨ ਮੇਨ ਜਿਹੜਾ ਮੇਨ ਚੀਜ਼ ਸਭ ਤੋਂ ਪਹਿਲਾਂ ਮੈਂ ਕਲੀਅਰ ਕਰਦਾ, ਪੁਲਿਸ ਕਹਿੰਦੀ ਇਹ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਜਿਹੜਾ ਬੰਦਾ ਸਾਡੇ ਲਵੇ ਪਹੁੰਚਿਆ, ਪਰ ਸਾਡੇ ਲਵੇ ਇੱਕ ਉਕਤਾ ਸਵੀਟ ਸੀਸੀਟੀਵੀ ਦੇ ਕੈਮਰੇ ਦੀ ਜਿਹੜੀ ਰਿਕਾਰਡਿੰਗ ਹੈ, ਜਿਹੜੀ ਪੁਲਿਸ ਹੈ ਦਸ ਵੱਜ ਕੇ ਪੰਤਾਲੀ ਮਿੰਟ ਤੇ ਬਲਜੀਤ ਸਿੰਘ ਦੇ ਘਰੇ ਆਉਂਦੀ ਹੈ। ਉਸ ਤੋਂ ਬਾਅਦ ਜਦੋਂ ਉਹ ਘਰੇ ਆਉਂਦੀ ਹੈ, ਲਾਈਟ ਚਲੀ ਜਾਂਦੀ ਹੈ। ਦਸ ਅਠਵੰਜਾ ਦੇ ਵਿੱਚ ਜਾ ਕੇ ਜਦੋਂ ਲਾਈਟ ਉੱਥੇ ਆਉਂਦੀ ਹੈ, ਉਹ ਇੱਕ ਪਰਮਾਤਮਾ ਦੀ ਕਿਰਪਾ ਰਹਿੰਦੀ ਵੀ ਸੀਸੀਟੀਵੀ ਜੋ ਚੱਲਦਾ ਸੀ ਉਹਦੇ ਵਿੱਚ ਉਹ ਕੈਪਚਰ ਹੋ ਜਾਂਦੇ ਨੇ। ਤੇ ਗਿਆਰਾਂ ਵੱਜ ਕੇ ਛੇ ਮਿੰਟ ਤੇ ਉਹ ਸਾਰਾ ਕੰਮ ਕਰਕੇ, ਕੁੱਟ ਮਾਰ ਕੇ ਬਲਜੀਤ ਸਿੰਘ ਨੂੰ ਬਲਜੀਤ ਸਿੰਘ ਨੂੰ ਗੱਡੀ ਦੇ ਵਿੱਚ ਪਾ ਕੇ ਉਹ ਇੱਥੋਂ ਲੈ ਜਾਂਦੇ ਨੇ। ਪਰ ਉਲਟਾ ਪੁਲਿਸ ਝੂਠ ਬੋਲ ਰਹੀ ਹੈ, ਗਿਆਰਾਂ ਵਜੇ ਬਲਜੀਤ ਸਿੰਘ ਉਹਨਾਂ ਨੂੰ ਪਹਿਲਾਂ ਮਿਲਿਆ। ਉਸ ਤੋਂ ਬਾਅਦ ਗਾਲੀ ਗਲੋਚ ਕਰਨੇ ਤੋਂ ਭੱਜ ਗਿਆ। ਫਿਰ ਨਰੰਗ ਸਿੰਘ ਨੇ ਅ, ਪਤੇ ਬਾਰੇ ਦੱਸਿਆ ਤਾਂ ਬਲਜੀਤ ਸਿੰਘ ਉਰਫ ਫੌਜੀ ਲਾਲ ਸਿੰਘ ਜੰਡਾਲੀ ਕਲਾਂ ਦੇ ਪਿੰਡ ਜੰਡਾਲੀ ਕਲਾਂ ਗੁਰਦੁਆਰਾ ਸਾਹਿਬ ਪਾਸ ਹੈ। ਇਸ ਪਰ ਪੁਲਿਸ ਪਾਰਟੀ ਗ੍ਰਿਫਤਾਰ ਕਰਨ ਸੰਬੰਧੀ ਬਲਜੀਤ ਸਿੰਘ ਦੇ ਘਰ ਅ, ਗਏ ਤੇ ਚਾਰ ਪੰਜ ਹੋਰ ਨਾਮਾਲੂਮ ਵਿਅਕਤੀ ਖੜੇ ਦਿਖੇ ਤੇ ਪੁਲਿਸ ਪਾਰਟੀ ਨੂੰ ਦੇਖਦੇ ਦੁਬਾਰਾ ਆਪਣੇ ਭਰਾਵਾਂ, ਪਿਤਾ ਤੇ ਚਾਰ ਪੰਜ ਬੰਦਿਆਂ ਨੇ ਪੁਲਿਸ ਪਾਰਟੀ ਨੂੰ ਗਾਲੀ ਗਲੋਚ ਸ਼ੁਰੂ ਕੀਤੀ ਤੇ ਪੁਲਿਸ ਪਾਰਟੀ ਨੇ ਮੌਕਾ ਪਰ ਕਾਬੂ ਕਰਨ ਦੀ ਕੋਸ਼ਿਸ਼ ਕੀਤਾ। ਬਲਜੀਤ ਸਿੰਘ ਤਾਂ ਉਸਦਾ ਭਰਾ ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਪਿਤਾ ਲਾਲ ਸਿੰਘ ਨੇ ਸਾਨੂੰ ਕੁੱਟਮਾਰ ਕਰਨ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਤੇ ਉਸ ਤੋਂ ਬਾਅਦ ਜਿਹੜਾ ਸਭ ਤੋਂ ਮੇਨ ਗੰਦਾ ਇੱਕ ਐਲੀਗੇਸ਼ਨ ਪੰਜਾਬ ਪੁਲਿਸ ਨੇ ਆਪਦੀ ਮਹਿਲਾ ਕਾਂਸਟੇਬਲ ਨੂੰ ਅੱਗੇ ਕਰਕੇ ਫੌਜੀ ਦੇ ਉੱਪਰ ਲਾਇਆ, ਜੋ ਦੇਸ਼ ਦੀ ਇੱਕ ਸੇਵਾ ਕਰਨ ਵਾਲਾ ਬੰਦਾ ਹੈ, ਉਹਦੇ ਵਿੱਚ ਕੀ ਕਹਿੰਦਾ ਪੰਜਾਬ ਪੁਲਿਸ? ਜਿਨ੍ਹਾਂ ਨੇ ਪੁਲਿਸ ਪਾਰਟੀ ਨਾਲ ਹੱਥੋਂ ਪਾਈ ਕਰਦੇ ਸਮੇਂ ਪੁਲਿਸ ਪਾਰਟੀ ਦੀ ਲੇਡੀ ਮੁਲਾਜ਼ਮ ਐਲਸੀਸੀਟੀ ਮਨਜਿੰਦਰ ਕੌਰ ਦੀ ਕੁੱਟਮਾਰ ਕਰਕੇ ਉਹਨਾਂ ਦੇ ਪਹਿਨੇ ਹੋਏ ਸਿਵਲ ਸੂਟ ਦੀ ਕਮੀਜ਼ ਨੂੰ ਅੱਗੋਂ ਗਲ ਪਾੜ ਦਿੱਤਾ, ਜਿਸ ਕਾਰਨ ਮਨਜਿੰਦਰ ਸਿੰਘ ਮਨਜਿੰਦਰ ਕੌਰ ਸੌਰੀ ਦੋ ਪ੍ਰਾਈਵੇਟ ਅੰਗ ਦਿਖਾਈ ਦੇਣ ਲੱਗੇ ਤੇ ਨਰੰਗ ਸਿੰਘ ਹੋਏ ਅਤੇ ਨਰੰਗ ਸਿੰਘ ਦੇ ਸੱਟਾਂ ਜ਼ਿਆਦਾ ਲੱਗਣ ਕਾਰਨ ਖੂਨ ਜ਼ਿਆਦਾ ਨਿਕਲਣ ਲੱਗੇ। ਹੁਣ ਜਿਹੜੀ ਇਹ ਮਨਜਿੰਦਰ ਕੌਰ ਦੀ ਗੱਲ ਕੀਤੀ ਗਈ ਹੈ, I have a lot of evidence. ਇੱਕ ਸਾਡੇ ਲਵੇ ਵੀਡੀਓ ਜੋ ਦਸ ਵੱਜ ਕੇ ਸਤਵੰਜਾ ਮਿੰਟ ਤੇ ਕੈਪਚਰ ਹੋਈ ਹੈ, ਜਿਹਦੇ ਵਿੱਚ ਜਿਹੜੀ ਮਹਿਲਾ ਕਾਂਸਟੇਬਲ ਹੈ ਬਿਲਕੁਲ ਸਹੀ ਖੜੀ ਹੈ, ਉਹਦਾ ਕੋਈ ਵੀ ਕੱਪੜਾ ਨਹੀਂ ਪਾੜਿਆ ਗਿਆ, ਉਹਦਾ ਕੋਈ ਵੀ ਪ੍ਰਾਈਵੇਟ ਜੋ ਇੱਕ ਐਫ ਆਈ ਆਰ ਦੇ ਵਿੱਚ। ਇਸ ਪੰਜਾਬ ਪੁਲਿਸ ਨੂੰ ਇੰਨੀ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਆਪਣੀ ਮਹਿਲਾ ਕਾਂਸਟੇਬਲ ਨੂੰ ਵੀ ਤੁਸੀਂ ਉਹਦੀ ਡਿਗਨਿਟੀ ਨੂੰ ਖਰਾਬ ਕਰ ਰਹੇ ਹੋ, ਜੋ ਫੌਜੀ ਦਾ ਦੋ ਬਹੁਤ ਦੂਰ ਦੀ ਗੱਲ ਹੈ ਵੀ ਕਰਨ ਦੀ। ਇੱਕ ਸਾਡੇ ਕੋਲ ਪੂਰੀ ਦਸ ਵੱਜ ਕੇ ਸਤਵੰਜਾ ਮਿੰਟ ਦੀ ਇੱਕ ਐਵੀਡੈਂਸ, ਪੰਦਰਾਂ ਸੈਕਿੰਡ ਦੀ ਜਿਹੜੀ ਇੱਕ ਵੀਡੀਓ ਬਣੀ ਹੋਈ ਹੈ, ਤੁਸੀਂ ਉਹ ਮੈਂ ਤੁਹਾਨੂੰ ਐਵੀਡੈਂਸ ਵੀ ਪੇਸ਼ ਕਰਾਂਗਾ, ਜਿਹਦੇ ਵਿੱਚ ਮਹਿਲਾ ਕਾਂਸਟੇਬਲ ਦਾ ਨਾ ਕੋਈ ਕੱਪੜਾ ਪਾੜਿਆ, ਨਾ ਉਹਨੂੰ ਕੋਈ ਟੱਚ ਕੀਤਾ ਹੈ। ਤੇ ਦੂਜੀ ਗੱਲ ਇਹ ਕਹਿੰਦੇ ਨੇ ਵੀ ਸਾਨੂੰ ਇੱਕ ਤੇਜ਼ ਹਥਿਆਰਾਂ ਨਾਲ ਸਾਡੇ ਜਿਹੜਾ ਇੱਕ ਅਟੈਕ ਕੀਤਾ ਗਿਆ ਫੌਜੀ ਦੇ ਵੱਲੋਂ, ਫੌਜੀ ਦੇ ਪਰਿਵਾਰ ਵੱਲੋਂ। ਹੁਣ ਇਹਨਾਂ ਨੇ ਇੱਕ ਮੈਡੀਕਲ ਵੀ ਬੜੇ ਝੂਠੇ ਦਿਖਾਏ। ਮਨਜਿੰਦਰ ਕੌਰ ਦੇ ਐਮਐਲਆਰ ਕਟਾ ਦਿੱਤੀ ਇਹਨਾਂ ਨੇ, ਦੋ ਸੱਟਾਂ ਲੱਗੀਆਂ, ਜਿਹਦੇ ਵਿੱਚ ਕੁਝ ਸੱਟਾਂ ਇੱਕ ਸਰਜਨ ਓਪੀਨੀਅਨ ਲਈ ਰੱਖ ਦਿੱਤੀ ਸੀ ਤੇ ਇੱਕ ਦੋ ਚਾਰ ਸੱਟਾਂ ਬਲੰਟ ਲਿਖਤੀਆਂ ਤੇ ਤਿੰਨ ਸੱਟਾਂ ਸ਼ਾਰਪ। ਤੇ ਨਰੰਗ ਸਿੰਘ ਦੇ ਵੀ ਇਦਾਂ ਇਹਨਾਂ ਨੇ ਇੱਕ ਐਮਐਲਆਰ ਕੱਟੀ ਹੈ, ਉਹਦੇ ਵਿੱਚ ਵੀ ਸੱਟਾਂ ਦਿਖਾਤੀਆਂ।
ਸਾਡੇ ਕੋਲ ਜੋ ਇੱਕ ਐਵੀਡੈਂਸ ਹੈਗੇ ਨੇ, ਜੋ ਡੀਵੀਆਰ ਦੇ ਵਿੱਚ ਮਿਲੇ ਨੇ, ਨਾ ਤਾਂ ਕਿਸੇ ਦੇ ਲਵੇ, ਫੌਜੀ ਦੇ ਫੌਜੀ ਦੇ ਪਰਿਵਾਰ ਲਵੇ ਕੋਈ ਹਥਿਆਰ ਨਹੀਂ ਹੈਗਾ, ਕੋਈ ਮਹਿਲਾ ਦੇ ਕੱਪੜੇ ਨਹੀਂ ਪਾੜੇ ਹੋਏ। ਸਾਰੀ ਜਿਹੜੀ ਪੂਰੀ ਸਟੋਰੀ ਜਿਹੜੀ ਹੈਗੀ ਇਸ ਐਫ ਆਈ ਆਰ ਦੇ ਵਿੱਚ ਬਿਲਕੁਲ ਝੂਠੀ ਕੀਤੀ ਹੈ, ਜੋ ਐਵੀਡੈਂਸ ਦੇ ਬਿਲਕੁਲ ਇੱਕ ਖਿਲਾਫ ਜਾਂਦੀ ਹੈ ਤੇ ਸਰੇਆਮ ਜਿਹੜੀ ਇੱਕ ਗੁੰਡਾਗਰਦੀ ਜਿਹੜੀ ਦਿਸ ਰਹੀ ਹੈ ਪੁਲਿਸ ਦੀ, ਉਹ ਬਿਲਕੁਲ ਇੱਕ ਅ, ਸਾਹਮਣੇ ਆ ਰਹੀ ਹੈ। ਤੇ ਸਭ ਤੋਂ ਇੱਕ ਮੇਨ ਫੈਕਟਰ ਹੋਰ ਇਹਦੇ ਵਿੱਚ ਮੈਂ ਗੱਲ ਕਰੂੰਗਾ, ਇਹਦੇ ਵਿੱਚ ਇੱਕ ਐਸਪੀ ਰਾਜਨ ਸ਼ਰਮਾ ਦਾ ਇੱਕ ਜ਼ਿਕਰ ਮੈਂ ਪਹਿਲਾਂ ਵੀ ਬਲਜੀਤ ਸਿੰਘ ਵੱਲੋਂ ਸੁਣਿਆ ਸੀ। ਐਸਪੀ ਰਾਜਨ ਸ਼ਰਮਾ ਦਾ ਇਸ ਐਫ ਆਈ ਆਰ ਦੇ ਵਿੱਚ ਕੋਈ ਜ਼ਿਕਰ ਨਹੀਂ ਹੈਗਾ ਕਿਤੇ ਵੀ। ਐਸਐਚਓ ਸਦਰ ਅਹਿਮਦਗੜ੍ਹ ਦਾ ਇਹ ਨਹੀਂ ਕਹਿ ਰਿਹਾ ਵੀ ਸਾਡੇ ਨਾਲ ਗਿਆ, ਪਰ ਵੀਡੀਓ ਦੇ ਵਿੱਚ ਇੱਕ ਪ੍ਰਸ਼ਨ ਚਿੰਨ੍ਹ, ਮੈਂ ਇੱਕ ਸਵਾਲ ਖੜਾ ਕਰਨਾ ਚਾਹੁੰਦਾ ਵੀ ਐਡਾ ਵੱਡਾ ਮੁਲਾਜ਼ਮ ਹੋਵੇ ਪੰਜਾਬ ਪੁਲਿਸ ਦਾ, ਜੋ ਹੁਣ ਮੇਰੇ ਖਿਆਲ ਦੇ ਵਿੱਚ ਸ਼ਾਇਦ ਐਸਪੀ ਪ੍ਰਮੋਟ ਹੋਏ ਨੇ ਉਹ, ਤਾਂ ਉਹ ਉੱਥੇ ਔਨ the spot occurrence ਦੇ ਉੱਪਰ ਕਰ ਕੀ ਰਿਹਾ ਬੰਦਾ ਉੱਥੇ ਉਹ? ਕੀ ਇਹ ਜਿਹੜਾ ਵਾਕਾ ਹੋਇਆ ਹੈ, ਇਹ ਐਸਪੀ ਉਹਦੀ ਸ਼ਹਿ ਤੇ ਹੋਇਆ ਕਿ ਉਹਦੀ ਇੰਟਾਂਸ ਤੇ ਉੱਤੇ ਹੋਇਆ ਕਿ ਬਲਜੀਤ ਸਿੰਘ ਨੇ ਜੋ ਇਹਨਾਂ ਦੇ ਖਿਲਾਫ, ਜੋ ਐਸਐਸਪੀ ਮਲੇਰਕੋਟਲਾ ਦੇ ਖਿਲਾਫ ਇਸਤਗਾਸੇ ਫਾਈਲ ਦੇ ਵਿੱਚ ਨੌਂ ਕੇਸ ਫਾਈਲ ਕੀਤੇ ਨੇ ਮਲੇਰਕੋਟਲਾ ਕੋਰਟ ਦੇ ਵਿੱਚ, ਇਹ ਐਫ ਆਈ ਆਰ ਹੋਣ ਤੋਂ ਪਹਿਲਾਂ, ਤਾਂ ਬਲਜੀਤ ਸਿੰਘ ਨੂੰ ਬਾਰ-ਬਾਰ ਪ੍ਰੈਸ਼ਰ ਕਰੀਏ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਵੀ ਤੁਸੀਂ ਇਹ ਕੇਸ ਵਾਪਸ ਲਓ, ਨਹੀਂ ਤੁਹਾਡੇ ਉੱਤੇ ਪਰਚਾ ਕੱਟਿਆ ਜਾਊਗਾ। ਸੋ ਮੇਰਾ ਇਹ ਕਾਨਫਰੰਸ ਕਰਨ ਦਾ ਮਤਲਬ ਇਹੀ ਹੈ ਵੀ ਜੋ ਇਹ ਪਚਾਸੀ number F I R police ਦੇ ਦੁਆਰਾ ਤਿੰਨ ਸੌ ਸੱਤ, ਇੱਕ ਸੌ ਨੌਂ ਐਡੇ ਸੰਗੀਨ ਅਪਰਾਧ ਲਾ ਕੇ ਕਿ ਮੋਡੈਸਟੀ ਆਫ ਵੂਮੈਨ ਨੂੰ ਵੀ, ਆਪਦੀ ਮਹਿਲਾ ਕਾਂਸਟੇਬਲ ਨੂੰ ਵੀ ਉਹਨਾਂ ਨੇ ਇੱਕ ਹਥਿਆਰ ਬਣਾ ਲਿਆ ਫੌਜੀ ਦੇ ਖਿਲਾਫ, ਤਾਂ ਇਹ ਬਿਲਕੁਲ ਵੀ ਨਜਾਇਜ਼ ਜਿਹੜੇ ਚੀਜ਼ਾਂ ਹੋ ਰਹੀਆਂ, ਇਹਨਾਂ ਨੂੰ ਰੋਕਿਆ ਜਾਵੇ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਇਹ ਕਰੂੰਗਾ ਵੀ ਵੱਧ ਤੋਂ ਵੱਧ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਨੇ ਡੀਐਸਪੀ ਜਾਂ ਐਸਪੀ ਰਾਜਨ ਸ਼ਰਮਾ ਦੇ ਖਿਲਾਫ ਐਕਸ਼ਨ ਲਿੱਤਾ ਜਾਵੇ।
ਸਰ, ਇੱਕ ਮਾਮਲਾ ਜੰਡਾਲੀ ਕਲਾਂ ਤੋਂ ਅਠਾਈ ਤਰੀਕ ਨੂੰ ਜੋ ਹੋਇਆ ਤੇ ਉਹਦੇ ਬਾਰੇ ਦੱਸੋਗੇ ਡਿਟੇਲ 'ਚ ਕੀ ਮਾਮਲਾ ਸੀ?
ਇਹ ਜਿਹੜਾ ਅਠਾਈ ਤਰੀਕ ਨੂੰ ਇੱਕ ਮੁਕੱਦਮਾ ਦਰਜ ਹੋਇਆ ਹੈ ਕਾਫੀ ਬੰਦਿਆਂ ਦੇ ਇੱਕ ਪਰਿਵਾਰ ਦੇ ਅਗੇਂਸਟ, ਜਿਹਦੇ ਵਿੱਚ ਉਹਨਾਂ ਦਾ ਨਾਮ ਹੈ ਬਲਜੀਤ ਸਿੰਘ, ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਲਾਲ ਸਿੰਘ ਤੇ ਪੰਜ ਅਨਨੋਨ ਵਿਅਕਤੀ ਜਿਹੜੇ ਨੇ, ਉਹਨਾਂ ਵੱਲੋਂ ਜਿਹੜੀ ਪੁਲਿਸ ਪਾਰਟੀ ਹੈ ਉਹਦੇ ਨਾਲ ਹੱਥੋਂ ਪਾਈ ਕਰਨ ਦਾ ਜਿਹੜਾ ਆਰੋਪ ਹੈ, ਨਾਲ ਹੀ ਉਹਨਾਂ ਨੂੰ ਅਟੈਕ ਕਰਨ ਦਾ ਸ਼ਾਰਪ ਵੈਪਨ ਦੇ ਨਾਲ ਤੇ ਪਲੱਸ ਜਿਹੜੀ ਇੱਕ ਲੇਡੀ ਕਾਂਸਟੇਬਲ ਦੀ ਮੋਡੈਸਟੀ ਉਹਨੂੰ ਆਊਟਰੇਜ ਕਰਨ ਦੇ, ਇਹਦੇ ਰਿਗਾਰਡਿੰਗ ਜਿਹੜੇ ਨੇ ਫਰੇਮ ਚਾਰਜਿਸ ਜਿਹੜੇ ਨੇ ਉਹ ਐਫ ਆਈ ਆਰ ਦੇ ਵਿੱਚ ਲਾਏ ਗਏ ਨੇ।
ਤੇ ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ ਜੀ?
ਇਹਦੇ ਵਿੱਚ ਜੀ ਇੱਕ ਸੌ ਨੌਂ, ਇੱਕ ਸੌ ਪੰਦਰਾਂ, ਦੋ, ਇੱਕ ਸੌ ਅਠਾਰਾਂ, ਇੱਕ, ਚੁਹੱਤਰ, ਛਿਹੱਤਰ, ਇੱਕ ਸੌ ਬੱਤੀ, ਦੋ ਸੌ ਇੱਕੀ, ਇੱਕ ਸੌ ਇੱਕੀ ਬਟਾ ਇੱਕ ਸੌ ਇੱਕੀ ਬਟਾ ਇੱਕ, ਤਿੰਨ ਸੌ ਇਕਵੰਜਾ ਬਟਾ ਤਿੰਨ, ਇੱਕ ਸੌ ਇਕਾਨਵੇਂ ਬਟਾ ਤਿੰਨ ਤੇ ਇੱਕ ਸੌ ਨੱਬੇ, ਇਹ ਧਾਰਾਵਾਂ ਬੀ ਐਨ ਐਸ ਦੇ ਤਹਿਤ ਇਹਦੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ।
ਤੇ ਤੇ ਸਰ, ਜਿਹੜੀ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਕਦੋਂ ਕੀਤੀ ਜਾਂਦੀ ਹੈ ਜੀ?
ਇਹ ਅਠਾਈ ਤਰੀਕ ਨੂੰ ਛੇ ਅਠਾਈ ਛੇ ਨੂੰ ਕੀਤੀ ਜਾਂਦੀ ਹੈ ਦੋ ਹਜ਼ਾਰ ਪੱਚੀ ਨੂੰ ਜੀ।
ਸਰ, ਐਫ ਆਈ ਆਰ ਦੇ ਵਿੱਚ ਜਿਹੜਾ ਸਮਾਂ ਦਿੱਤਾ ਹੋਇਆ ਸੀ ਤੇ ਉਹਦੇ ਵਿੱਚ ਅ, ਦਰਜ ਸੀ ਕਿ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਬਲਜੀਤ ਸਿੰਘ ਨੂੰ ਜਿਹੜਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ, ਤੇ ਪਰ ਉਹਨਾਂ ਦੇ ਜੋ ਵਕੀਲ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਇਹ ਗੱਲ ਆਖੀ ਹੈ ਕਿ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ, ਉਹ ਅਰੈਸਟ ਕੀਤਾ ਬਲਜੀਤ ਸਿੰਘ ਨੂੰ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਕੀਤਾ, ਪਰ ਪੁਲਿਸ ਜਿਹੜੀ ਅ, ਤਕਰੀਬਨ ਦਸ ਵੱਜ ਕੇ ਅ, ਅ, ਅ- ਅਠਤਾਲੀ ਮਿੰਟ ਜਾਂ ਪੰਜਾਹ ਮਿੰਟ ਤੇ ਉਹਨਾਂ ਦੇ ਘਰ ਪਹਿਲਾਂ ਕੀ ਕਰ ਰਹੀ ਸੀ ਫਿਰ?
ਜੀ। ਇਹ ਜੀ ਜੇ ਉਹਨਾਂ ਨੂੰ ਕੋਈ ਇਸ਼ੂ ਹੈਗਾ ਤਾਂ ਜਿਵੇਂ ਉਹ ਜੁਡੀਸ਼ਰੀ ਦੇ ਵਿੱਚ ਆਪਣੀ ਰਿਪਰੈਜ਼ੈਂਟੇਸ਼ਨ ਦੇ ਰਹੇ ਨੇ, ਤਾਂ ਸੇਮ ਵੇ ਉਹ ਉੱਚ ਅਧਿਕਾਰੀਆਂ ਨੂੰ, ਪੁਲਿਸ ਦੇ ਅਧਿਕਾਰੀਆਂ ਨੂੰ ਉਹ ਆਪਣੀ ਰਿਪਰੈਜ਼ੈਂਟੇਸ਼ਨ ਦੇ ਸਕਦੇ ਨੇ, ਤੇ ਜੇ ਕੋਈ ਇਹਦੇ 'ਚ ਇਸ਼ੂ ਆਊਗਾ ਤੇ ਉਹਨੂੰ ਉਸ ਰਿਗਾਰਡਿੰਗ ਲੀਗਲੀ ਉਹਨੂੰ ਦੇਖਿਆ ਜਾਊਗਾ।
ਇੱਕ ਸਰ, ਉਹਨਾਂ ਨੇ ਕਿਹਾ ਵੀ ਲੇਡੀ ਕਾਂਸਟੇਬਲ ਦੇ ਜੋ ਉਸ ਦੇ ਵਿੱਚ ਦਰਜ ਹੈ ਵੀ ਉਸ ਦੇ ਅ, ਕੱਪੜੇ ਜਿਹੜੇ ਪਾੜੇ ਗਏ ਸੀ ਗਲੇ ਦੇ ਕੋਲੋਂ, ਅ, ਤੇ ਉਸ ਦੇ ਉਹਨਾਂ ਨੇ ਵੀਡੀਓ ਜਾਰੀ ਕੀਤੀ ਹੈ ਤੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅ, ਬਿਲਕੁਲ ਕਿਸੇ ਲੇਡੀ ਦੇ ਜਿਹੜੇ ਅ, ਕੱਪੜੇ ਨਹੀਂ ਪਾੜੇ ਹੋਏ, ਵੀ ਪੁਲਿਸ ਨੇ ਝੂਠੇ ਐਲੀਗੇਸ਼ਨ ਲਾਏ ਨੇ ਉਹਨਾਂ ਤੇ।
ਜਿਹੜੀ ਉਹ ਕਲਿੱਪ ਜੀ ਕਹਿ ਰਹੇ ਨੇ, ਉਹ ਫਿਲਹਾਲ ਉਹੀ ਗੱਲ ਹੈ ਕਿ ਜੇ ਇਹਨਾਂ ਨੇ ਰਿਪਰੈਜ਼ੈਂਟੇਸ਼ਨ ਦੇਣੀ ਹੈ, ਉਹਦੇ ਵਿੱਚ ਉਹ ਨਾਲ ਕਲਿੱਪ ਨੂੰ ਲਾ ਸਕਦੇ ਨੇ। ਤੇ ਬਟ ਇਹ ਜਿਹੜੀ ਹੈ, ਜਿਹੜੀ ਵਾਰਦਾਤ ਹੋਈ ਹੈ, ਇਹਨਾਂ ਨੇ ਪੁਲਿਸ ਪਾਰਟੀ ਤੇ ਅਟੈਕ ਕੀਤਾ, ਇਹ ਪ੍ਰੋਪਰ ਉਹਨਾਂ ਦੇ ਉਸ ਤੋਂ ਬਾਅਦ ਮੈਡੀਕਲ ਹੋਏ ਨੇ, ਹਸਪੀਟਲ ਗਏ ਨੇ, ਔਰ ਜਿਹੜੇ ਕੱਪੜੇ ਨੇ ਉਹਨਾਂ ਦਾ ਪਲੰਦਾ ਵੀ ਬਣਿਆ, ਉਹ ਅਸੀਂ ਲੀਗਲੀ ਸਾਰਾ ਫੁੱਲਫਿਲ ਕਰਿਆ। ਤੇ ਹੁਣ ਜੇ ਕਲਿੱਪ ਇਹ ਦਿਖਾਣਗੇ ਸਾਨੂੰ, ਇਹ ਫਿਰ ਅਸੀਂ ਵੈਰੀਫਾਈ ਕਰਾਂਗੇ ਕਿ ਉਹ ਜਿਹੜਾ ਇਨਸੀਡੈਂਟ ਹੋਇਆ, ਜਿਹੜਾ ਅਸੀਂ ਕਹਿੰਦੇ ਪਏ ਹਾਂ ਕਿ ਉਹਨਾਂ ਨੇ ਇੱਕ ਲੇਡੀ ਦੀ ਮੋਡੈਸਟੀ ਨੂੰ ਆਊਟਰੇਜ ਕੀਤਾ, ਕਿ ਉਸ ਤੋਂ ਪਹਿਲਾਂ ਦੀ ਹੈ ਕਿ ਬਾਅਦ ਚੋਂ ਹੈ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਤੇ ਜਿਹੜਾ ਉਹ ਉਹਨਾਂ ਕੋਲ ਅਧਿਕਾਰ ਹੈ ਕਿ ਉਹ ਆਪਣੀ ਰਿਪਰੈਜ਼ੈਂਟੇਸ਼ਨ ਦੇ ਕੇ ਇਹਦਾ ਨਿਪਟਾਰਾ ਕਰ ਸਕਦੇ ਨੇ।
ਸਰ, ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਹੋਰ ਗੱਲ ਆਖੀ ਗਈ ਸੀ, ਵੱਡੀ ਗੱਲ ਹੈ ਕਿ ਪੁਲਿਸ ਜਦੋਂ ਉਹਨਾਂ ਦੇ ਘਰ ਐਂਟਰ ਹੁੰਦੀ ਹੈ ਤਾਂ ਉਹਨਾਂ ਦੇ ਘਰ ਦੀ ਬਿਜਲੀ ਕੱਟ ਦਿੱਤੀ ਜਾਂਦੀ ਹੈ ਤੇ ਤਿੰਨ ਮਿੰਟ ਤੋਂ ਚਾਰ ਮਿੰਟ ਤੱਕ ਜਿਹੜੀ ਬਿਜਲੀ ਉਹ ਕੱਟੀ ਰਹਿੰਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਅ, ਪੁਲਿਸ ਉਹਨਾਂ ਦੇ ਕਹਿਣ ਦੇ ਦੌਰਾਨ ਵੀ ਜਿਹੜੀ ਧੱਕੇਸ਼ਾਹੀ ਕਰਦੀ ਹੈ, ਉਹ ਡੀ ਵੀ ਆਰ ਦੇ ਵਿੱਚ ਕੈਦ ਹੋ ਜਾਂਦੀ ਹੈ, ਸੀ ਸੀ ਟੀ ਵੀ ਕੈਮਰੇ ਦੇ ਵਿੱਚ। ਪਰ ਪੁਲਿਸ ਜਿਹੜੀ ਡੀ ਵੀ ਆਰ ਦੀ ਜਗ੍ਹਾ ਉਹਨਾਂ ਦੇ ਘਰ ਦਾ ਟੀ ਵੀ ਦਾ ਸੈਟ ਟਾਪ ਬਾਕਸ ਜਿਹੜਾ ਉਹ ਲੈ ਜਾਂਦੀ ਹੈ ਆਪਣੇ ਨਾਲ ਜੀ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੇ ਵੈਸੇ ਵੀ ਜਿਹੜਾ ਇਹ ਬਲਜੀਤ ਸਿੰਘ ਹੈ, ਇਹਨੂੰ ਪੈਰਾਮਿਲਟਰੀ ਫੋਰਸਿਸ ਤੋਂ ਆਲਰੇਡੀ ਡਿਸਮਿਸ ਕੀਤਾ ਹੋਇਆ ਚਾਰ ਪੰਜ ਸਾਲ ਪਹਿਲਾਂ। ਇਹਦੇ ਤੇ ਬੜੀ ਦੁਖਦਾਈ ਗੱਲ ਹੈ ਜੀ, ਇਹਦੇ ਤੇ ਮਤਲਬ ਕਿ ਇੱਕ ਪੰਜਾਬੀ ਹੋਣ ਦੇ ਨਾਤੇ ਕਿ ਇਹਦੇ ਤੇ ਬੇਅਦਬੀ ਦਾ ਵੀ ਕੇਸ ਇੱਕ ਦਰਜ ਹੋਇਆ ਪਿਆ। ਇਹਦੇ ਘਰੋਂ ਜਦ ਪੁਲਿਸ ਪਾਰਟੀ ਵੱਲੋਂ ਰੇਡ ਕੀਤੀ ਗਈ ਤਾਂ ਜਾਲੀ ਸਟੈਂਪਾਂ, ਜਾਲੀ ਪੰਜਾਬ ਪੁਲਿਸ ਦੀ ਵਰਦੀਆਂ ਇਹ ਸਾਨੂੰ ਰਿਕਵਰ ਹੋਈਆਂ ਸੀਗੀਆਂ। ਤਾਂ ਇਹ ਸ਼ੁਰੂ ਤੋਂ ਹੀ ਇੱਕ ਨੋਟੋਰੀਅਸ ਟਾਈਪ ਦਾ ਬੰਦਾ, ਜਿਹਦੇ ਜਿਹੜਾ ਕ੍ਰਾਈਮ ਕਰਨ ਦੇ ਕਾਫੀ ਜ਼ਿਆਦਾ ਇਹ ਇਨਕਲਾਈਨਡ ਰਹਿੰਦਾ, ਤੇ ਹੁਣ ਵੀ ਅੱਜ ਵੀ ਜਿਹੜਾ ਐਸ ਪਰ ਐਫ ਆਈ ਆਰ ਇਹ ਪੁਲਿਸ ਪਾਰਟੀ ਨੂੰ ਦੇਖ ਕੇ ਗਾਲਾਂ ਕੱਢਣਾ, ਇਹਦੇ ਆਪਣੇ ਮੈਟਰੀਮੋਨੀਅਲ ਡਿਸਪਿਊਟ ਕਰਕੇ ਇਹ ਮਤਲਬ ਕਿ ਪੁਲਿਸ ਪਾਰਟੀ ਨੂੰ ਗਾਲਾਂ ਕੱਢਦਾ, ਉਹਨਾਂ ਨੂੰ ਮਤਲਬ ਜਿਵੇਂ ਹੁਣ ਇਹਦੇ 'ਚ ਦੇਖਿਆ ਕਿ ਸ਼ਾਰਪ ਵੈਪਨ ਦੇ ਨਾਲ ਵੀ ਉਹਨਾਂ ਨੂੰ ਅਟੈਕ ਕਰਦਾ।
ਹੂੰ।
ਸੋ ਇਹ ਇਹਦੀ ਮਾਨਸਿਕਤਾ ਦਾ ਲੈਵਲ ਕੁਝ ਹੋਰ ਹੀ ਹੈ ਜੀ, ਤਾਂ ਜਿਹਦੇ ਵਿੱਚ ਇਸ ਵਾਰ ਇਹਦੇ ਪਰਿਵਾਰ ਨੇ ਵੀ ਇਹਦਾ ਪੂਰਾ ਸਾਥ ਦਿੱਤਾ, ਜਿਸ ਕਰਕੇ ਜਿਹੜਾ ਪਰਚਾ ਦਰਜ ਕੀਤਾ ਗਿਆ।
ਤੇ ਸਰ, ਇੱਕ ਲਾਸਟ ਸਵਾਲ ਹੈ, ਉਹਨਾਂ ਦੇ ਵਕੀਲ ਦਾ ਕਹਿਣਾ ਸੀ ਵੀ ਮਤਲਬ ਅ, ਸਾਰਾ ਮਾਸਟਰਮਾਈਂਡ ਤੁਹਾਨੂੰ ਕੀਤਾ ਗਿਆ। ਜੇਕਰ ਤੁਸੀਂ ਕਹਿ ਰਹੇ ਹੋ ਵੀ ਪੁਲਿਸ ਸਹੀ ਹੈ। ਕੀ ਪੁਲਿਸ ਦੇ ਵੱਲੋਂ ਉਹਨਾਂ ਦੇ ਵਕੀਲ ਦੇ ਉੱਤੇ ਵੀ ਕੋਈ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੇਕਰ ਗਲਤ ਇਨਫੋਰਮੇਸ਼ਨ ਜਿਹੜੀ social media ਤੇ?
ਨਹੀਂ ਜੀ, ਇਹ as as ਅ ਲਾਇਰ ਉਹਨਾਂ ਦੀ ਸਰਵਿਸਿਜ਼ ਦੇਖੋ, ਐਜ਼ ਅ ਸਿਟੀਜ਼ਨ ਉਹਦੇ ਕੋਲ ਇੱਕ ਰਾਈਟ ਹੈ ਕਿ ਜੁਡੀਸ਼ੀਅਲ ਉਹ ਇੰਟਰਵੈਂਸ਼ਨ ਕਰ ਸਕਦੇ ਨੇ ਐਂਡ ਉਹ ਥਰੂ ਲਾਇਰ ਹੀ ਕਰਨਾ, ਐਂਡ ਉਹ ਉਹ ਤਾਂ ਹੁਣ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਲਾਇਰ ਨੂੰ ਜਿਹੜੀ ਹੈ ਸੱਚੀ ਇਨਫੋਰਮੇਸ਼ਨ ਦੇਵੇ। ਜੇ ਉਹ ਅੱਗੇ ਹੀ ਲਾਇਰ ਸਾਹਿਬ ਮੰਨ ਲਓ ਕਿ ਉਹਨਾਂ ਦੇ ਲਾਇਰ ਨੂੰ ਹੀ ਗਲਤ ਇਨਫੋਰਮੇਸ਼ਨ ਦਊਗਾ, ਤਾਂ ਫਿਰ ਇਹ ਤਾਂ ਉਹਦੇ ਕਲਾਇੰਟ ਦੀ, ਜਿਹੜਾ ਬਲਜੀਤ ਸਿੰਘ ਹੈ, ਉਹਦੀ ਗਲਤੀ ਹੋਈ ਫਿਰ ਇਹ ਤਾਂ।